ਆਉਂਦਾ ਬਹੁਤ ਵਧੀਆ ਸੰਘਰਸ਼ ਦੇ ਵਿੱਚ ਸਾਡਾ ਯੋਗਦਾਨ ਪਾਉਂਦੀ ਰਹੀ ਧੀ ਰਾਣੀ। ਹੁਣ ਵੀ ਸਿੰਘ ਡੱਲੇਵਾਲ ਸਾਹਿਬ ਦਾ ਪ੍ਰੇਮ ਹੈ, ਲੇਕਿਨ ਇਹ ਬਹੁਤ ਬੱਚਿਆਂ ਦਾ ਸਾਡੇ ਸਾਹਮਣੇ ਆਇਆ ਕਿ ਜਦੋਂ ਬਾਬਾ ਤੇ ਕਿਸਾਨਾਂ ਦੀ ਯੋਗ ਅਗਵਾਈ ਕਰਦਾ। ਹੁਣ ਬੇਨਤੀ ਵੀਰ ਬਲਰਾਮ ਸਿੰਘ ਝੋਟੀ ਨੂੰ, ਮੈਂ ਸਪੀਕਰ ਵਾਲੇ ਵੀਰ ਨੂੰ ਬੇਨਤੀ ਕਰਦਾ ਕਿ ਹੁਣ ਬਹੁਤ ਜਲਦੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਆਉਣ, ਜੋ ਲਗਾਤਾਰ ਪੂਰੇ ਭਾਰਤ ਵਿੱਚ ਵਿਚਰ ਕੇ ਜੋ ਸਰਕਾਰ ਦੀਆਂ ਗਲਤ ਨੀਤੀਆਂ ਉਹਦੇ ਬਾਰੇ ਕਿਸਾਨਾਂ ਨੂੰ ਜਾਣੂ ਤੇ ਉਹਨੂੰ ਬਾਹਰ ਕਿਸ ਤਰ੍ਹਾਂ ਲਿਆਉਣਾ, ਉਹਦੇ ਵਾਸਤੇ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਨੇ। ਸੋ ਹੁਣ ਸਰਦਾਰ ਭਗਵਾਨ ਸਾਹਿਬ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹਨਾਂ ਦੇ ਵਿਚਾਰ ਸੁਣਦੇ ਆ। ਬੇਨਤੀ ਹੈ ਕਿ ਲੰਗਰ ਥੋੜੇ ਸਮੇਂ ਵਾਸਤੇ ਆਪਾਂ ਬੰਦ ਕਰ ਦਈਏ ਤੇ ਆਪਾਂ ਪੰਡਾਲ 'ਚ ਬੈਠੀਏ, ਕਿਉਂਕਿ ਲੰਮੇ ਸਮੇਂ ਤੋਂ ਅੱਜ ਬੜੇ ਲੰਮੇ ਸਮੇਂ ਬਾਅਦ ਇਹ ਸਭਾ ਤੇ ਆਪਣੇ ਕੋਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਆ ਪਹੁੰਚੇ ਆ। ਸੋ ਮੇਰੀ ਬੇਨਤੀ ਆ ਕਿ ਆਪਾਂ ਹੁਣ ਲੰਗਰ ਥੋੜੇ ਸਮੇਂ ਵਾਸਤੇ ਜਿਹੜਾ ਚਾਹ ਦਾ ਉਹ ਵੀ ਸਮਾਪਤੀ ਕਰ ਦਈਏ ਪਾਈ ਜਾਣ। ਸੋ ਸਾਰੇ ਸਾਥੀ ਜਿਹੜੇ ਪੰਡਾਲ 'ਚ ਆਏ, ਜਿਹੜੇ ਛਾਵੇਂ ਬੈਠੇ ਆ, ਉਹਨਾਂ ਨੂੰ ਬੇਨਤੀ ਆ ਭਾਈ ਪੰਡਾਲ 'ਚ ਪੱਖੇ ਚੱਲਦੇ ਆ, ਤੁਸੀਂ ਪੱਖਿਆਂ ਦੀ ਹਵਾ ਬਹੁਤ ਵਾ ਪੂਰਾ। ਹੁਣ ਵੀਰ ਬਲਰਾਮ ਸਿੰਘ ਝੋਟੀ।
ਪਰਮ ਸਤਿਕਾਰਯੋਗ ਸਾਹਿਬਾਨ, ਸਾਡੇ ਜ਼ਿਲ੍ਹੇ ਦੇ ਆਗੂ ਸਾਹਿਬਾਨ, ਅੱਜ ਦੇ ਧਰਨੇ ਦੇ ਵਿੱਚ ਬੈਠੇ
ਜਿੰਦਾਬਾਦ, ਸਾਡੇ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਆਜ਼ਾਦ ਕਰੋ। ਸਰਦਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਸੋਚ ਤੇ ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਕਰਵਾ ਕੇ ਰਹਾਂਗੇ। ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਕਰਵਾ ਕੇ ਰਹਾਂਗੇ। ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਮੁਕਤ ਕਰਾ ਕੇ ਰਹਾਂਗੇ। ਲੋਕ ਹੁਣ ਸਾਡੇ
ਕਿਰਪਾ ਕੀਤੀ ਸਾਡੇ ਤੇ। ਤੇ ਭਾਈ ਮੈਂ ਇਹੋ ਹਰ ਭੈਣ ਨੂੰ ਵੀ ਇੱਕ ਇਹ ਬੇਨਤੀ ਕਰਨੀ ਚਾਹੁੰਦੀ ਹਾਂ, ਵੱਧ ਤੋਂ ਵੱਧ ਜਥੇਬੰਦੀ ਦੇ ਨਾਲ ਸੰਗਤ ਕਰਦੀ ਹੋਈ ਇਹ ਸਾਰੀ ਜਾਂਦੀ ਆ। ਜੇ ਅਗਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਸੰਗਤ ਬਖਸ਼, ਲੋਕਾਂ ਬਖਸ਼ ਦੇਣਾ। ਵਾਹਿਗੁਰੂ ਜੀ ਕਾ।
ਇਹ ਸੀਗੇ ਸਾਡੀ ਭੈਣ ਜੀ ਸੁਖਵਿੰਦਰ ਕੌਰ ਆ ਬਲਾਕ ਜੰਡਿਆਲੇ ਤੋਂ। ਇਹ ਗੱਲ ਕਿਸਾਨ ਦੀ ਲੜਾਈ ਬੜੀ ਵੱਡੀ ਆ, ਪਰ ਇਹ ਸਾਡੇ ਯੋਧੇ ਆਗੂ ਨੇ ਜਿਹੜੀ ਅਰਦਾਸ ਕੀਤੀ ਆ ਉਹਦੇ ਵਾਸਤੇ ਪੂਰੀ ਤਰ੍ਹਾਂ ਦ੍ਰਿੜ ਸੀਗਾ। ਉਸ ਦਿਨ ਇੱਕ ਮਾਤਾ ਜੀ ਜੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਦਰਸ਼ਨ ਮੇਲੇ ਕਰਨ ਆਏ ਸੀ, ਉਹਨਾਂ ਨੇ ਪ੍ਰਧਾਨ ਜੀ ਦਾ ਹਾਲ ਚਾਲ ਪੁੱਛ ਕੇ ਤੇ ਇਹ ਗੱਲ ਕਹੀ, ਅਰਦਾਸ ਕਰਾਈ ਸੀ ਕਿ ਮਹਾਰਾਜ ਜੀ ਕਿਰਪਾ ਕਰਨੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਲੰਮੀ ਉਮਰ ਬਖਸ਼ਣੀ, ਤੇ ਸਾਡੀ ਅਰਦਾਸ ਪੂਰੀ ਹੋਈ ਜਿਹੜਾ ਤੁਸੀਂ ਅੱਜ ਇਹ ਫੈਸਲਾ। ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੇਰੀ ਸੋਚ ਤੇ। ਜੀ ਭੈਣ ਜੀ ਅਮਨਜੀਤ। ਪੰਜਾਬ ਦੀ ਸਰਕਾਰ ਨੇ ਸਿਰ ਤੇ ਖਲੋ ਕੇ ਵੇਖ ਲਿਆ ਕਿ ਰੋਟੀ ਨਹੀਂ ਪਾਣੀ ਤਿਆਗ ਕੇ ਵੀ ਉਹਨਾਂ ਦੇ ਮੂੰਹ ਦਾ ਇਹ ਬੋਲ ਸੀਗਾ ਕਿ ਪ੍ਰਧਾਨ ਜੀ, ਸਾਨੂੰ ਇਹ ਤੇ ਪਤਾ ਲੱਗ ਗਿਆ ਤੂੰ ਇਕੱਲਾ ਨਹੀਂ ਚੱਲਦਾ, ਤੇਰੇ ਨਾਲ ਕੋਈ ਨਾ ਕੋਈ ਕੁਦਰਤ ਦਾ ਕਰਿਸ਼ਮਾ ਚੱਲਦਾ, ਕੁਦਰਤ ਚੱਲਦੀ ਆ। ਸੋ ਅਸੀਂ ਆਗੂ ਸਾਹਿਬਾਨ ਨੇ ਕਾਹਦੇ ਵਾਸਤੇ ਲੜਾਈ ਲੜਦੇ ਆ ਕਿ ਜਿਹੜੀ ਲੜਾਈ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਇਹਨਾਂ ਸਰੀਰ ਆਪਣਾ ਕਸ਼ਟ ਦੇ ਵਿੱਚ ਪਾਇਆ, ਤੋੜ ਕੇ ਲੋਕਾਂ ਨੂੰ ਸਮਝਾਉਂਦੇ ਰਹਿੰਦੇ ਸੀਗੇ। ਅੱਜ ਉਹਨਾਂ ਨੂੰ ਉੱਠਣ ਵਾਸਤੇ ਵੀ ਖੋਤੇ ਦਾ ਸਹਾਰਾ ਲੈਣਾ ਪੈਂਦਾ। ਮੇਰਾ ਸੱਚੀ ਮੈਂ ਆਪਣੇ ਦਿਲ ਤੋਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਲੋਕਾਂ ਦੇ ਵਿੱਚ ਵਿਚਰ ਕੇ ਦਾਅ ਲਾ ਕੇ ਝੰਡੇ ਦੀ ਜਿਹੜੀ ਅੱਗੇ ਨਾਲੋਂ ਵੀ ਜ਼ਿਆਦਾ ਮਹਾਨਤਾ ਵਧਾਈ ਹੈ, ਝੰਡਾ ਅੱਗੇ ਨਾਲੋਂ ਵੀ ਜ਼ਿਆਦਾ ਝੂਲੂਗਾ। ਸੋ ਹੁਣ ਮੇਰੀ ਬੇਨਤੀ ਆ ਕਿ ਜਿਹੜੇ ਬਾਹਰ ਫਿਰਦੇ ਆ ਉਹ ਸਾਰਿਆਂ ਨੂੰ ਆਪਾਂ ਬੈਠੀਏ ਇੱਕ ਵਾਰੀ ਪੂਰੇ ਤਰੀਕੇ ਨਾਲ।
ਸਤਿਕਾਰਯੋਗ ਬਹੁਤ ਹੀ ਪਿਆਰੇ ਸਾਡੇ ਜੁਝਾਰੂ ਕਿਸਾਨ ਦੋਸਤ, ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ, ਬੜੇ ਯਤਨਾਂ ਨਾਲ, ਬੜੀ ਮਿਹਨਤ ਦੇ ਨਾਲ ਬੜਾ ਸੁੰਦਰ ਪ੍ਰੋਗਰਾਮ ਉਲੀਕਿਆ ਕੀਤਾ ਹੈ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆ ਜਿਹੜੀ ਗੱਲ ਜਿਸ ਕਾਰਨ ਆਪਾਂ ਵੱਡੀ ਪੰਚਾਇਤ ਦਾ ਆਯੋਜਨ ਕੀਤਾ ਸੀ ਪਹਿਲਾਂ ਕਿ ਸੋਲਾਂ ਤਰੀਕ ਨੂੰ ਅਸੀਂ ਇੱਕ ਵੱਡੀ ਕਿਸਾਨ ਮਹਾਪੰਚਾਇਤ ਕਰਾਂਗੇ ਮਾਝੇ ਤੇ ਮਾਲਵੇ ਦੇ ਖੇਤਰਾਂ ਦੀ, ਦੋਵਾਂ ਦੀ। ਉਸ ਵੇਲੇ ਤੁਹਾਡੇ ਸਿਰ ਦੇ ਉੱਤੇ, ਸਮੁੱਚੀ ਕਿਸਾਨੀ ਦੇ ਸਿਰ ਤੇ ਲੈਂਡ ਪੂਲਿੰਗ ਪਾਲਿਸੀ ਦੀ ਤਲਵਾਰ ਲਟਕ ਰਹੀ ਸੀ ਤੇ ਤੁਸੀਂ ਏਕੇ ਦੇ ਨਾਲ ਜਿੱਡਾ ਏਕਾ ਤੁਸੀਂ ਕਰਕੇ ਦਿਖਾਇਆ ਹੈ। ਅਸੀਂ ਆ ਤੁਹਾਡੇ ਇੱਧਰਲੇ ਮਾਝੇ ਤੇ ਮਾਲਵੇ ਦੇ ਜਿਹੜੇ ਜ਼ਿਲ੍ਹੇ, ਆਪਣਾ ਮਾਝੇ ਤੇ ਦੁਆਬੇ ਦੇ ਜਿਹੜੇ ਜ਼ਿਲ੍ਹੇ ਸੀਗੇ ਪੰਜੇ ਸੀਗੇ, ਇਹਨਾਂ ਨੂੰ ਅਸੀਂ ਛੱਡਤਾ ਸੀਗਾ ਕਿ ਇਹਨਾਂ ਦੀ ਵੱਖਰੀ ਪੰਚਾਇਤ ਕਰਵਾਵਾਂਗੇ, ਕੇਵਲ ਮਾਲਵੇ ਦੀ ਪੰਚਾਇਤ ਕਰਵਾਵਾਂਗੇ ਇੱਕ, ਜਿਹੜੀ ਆਪਣੀ ਲੁਧਿਆਣੇ ਦੇ ਅੰਦਰ ਹੋਈ। ਔਰ ਉਹਦਾ ਜੋ ਰਿਕਾਰਡ ਟੁੱਟਿਆ ਉਹ ਮੇਰਾ ਖਿਆਲ ਹੈ ਤੁਸੀਂ ਸਾਰਿਆਂ ਨੇ ਦੇਖਿਆ ਹੈ। ਸੀਏਜੀ ਦੀਆਂ ਰਿਪੋਰਟਾਂ ਦੇ ਮੁਤਾਬਕ ਸੱਤ ਆਪਾਂ ਸੱਤ ਤਰੀਕ ਨੂੰ ਇਕੱਠ ਕੀਤਾ, ਤੇ ਦਸ ਤਰੀਕ ਨੂੰ ਰਾਤ ਨੂੰ ਸਰਕਾਰ ਨੂੰ ਪਿੱਛੇ ਪੈਰ ਪੱਟਣ ਲਈ ਮਜਬੂਰ ਹੋਣਾ ਪੈ ਗਿਆ। ਗਿਆਰਾਂ ਤਰੀਕ ਦੀਆਂ ਅਖਬਾਰਾਂ ਦੀਆਂ ਖਬਰਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਉਹ ਪੜ੍ਹ ਲਿਆ, ਸੂਚਨਾ ਮਿਲ ਗਈ ਕਿ ਸਰਕਾਰ ਲੈਂਡ ਪੂਲਿੰਗ ਪਾਲਿਸੀ ਤੋਂ ਪਿੱਛੇ ਹਟ ਗਈ ਹੈ। ਉਹਨਾਂ ਨੇ ਕਹਿਤਾ ਜੇ ਸਾਡੇ ਕਿਸਾਨਾਂ ਨੂੰ ਨਹੀਂ ਪਸੰਦ ਤਾਂ ਅਸੀਂ ਇਹਨੂੰ ਵਾਪਸ ਲੈਂਦੇ ਹਾਂ। ਸਵਾਲ ਇਸ ਗੱਲ ਦਾ ਦੋਸਤੋ, ਮੈਂ ਇੱਕ ਬੇਨਤੀ ਕਰਦਾ ਕਿ ਸਰਕਾਰਾਂ ਹਮੇਸ਼ਾ ਲੂੰਬੜ ਦੀ ਤਰ੍ਹਾਂ ਹੁੰਦੀਆਂ ਨੇ, ਇਹ ਚਾਲਾਂ ਚੱਲਦੀਆਂ ਨੇ। ਜਦੋਂ ਦਾਸ ਨੇ ਪੋਲੀਟੀਕਲ ਸਾਇੰਸ ਦਾ ਵਿਸ਼ਾ ਚੁਣ ਕੇ ਸੋਚਿਆ ਵੀ ਮੈਂ ਐਮਏ ਕਰਨੀ ਹੈ ਇਹਦੇ ਤੇ, ਤਾਂ ਤੁਸੀਂ ਦੇਖਿਓ ਵੀ ਪੋਲੀਟੀਕਲ ਲੋਕਾਂ ਦਾ ਕਿਰਦਾਰ। ਆਪ ਸਭ ਨੂੰ ਮੇਰੀ ਬੇਨਤੀ ਹੈ ਕਿ ਦੇਖੋ, ਅਹੁਦਿਆਂ ਨਾਲ ਜੁੜ ਕੇ ਲੜਾਈਆਂ ਨਹੀਂ ਲੜੀਆਂ ਜਾਂਦੀਆਂ। ਇੱਥੇ ਲੜਾਈ ਉਹ ਲੜਨਗੇ ਜਿਹੜੇ ਇਹ ਸੋਚ ਕੇ ਚੱਲਣਗੇ ਕਿ ਮੈਂ ਤਾਂ ਯਾਰ ਜੇਲ੍ਹ ਜਾਣਾ ਹੀ ਹੈ, ਅੱਗੇ ਪਿੱਛੇ ਜੇਲ੍ਹ ਹੀ ਜਾਣਾ ਪੈਣਾ ਹੈ। ਮੈਂ ਲੜਾਈ ਇਸ ਲਈ ਲੜ ਰਿਹਾ। ਤੁਸੀਂ ਮੈਨੂੰ ਐਂ ਦੱਸਿਓ, ਸਾਡੇ ਬੱਚਾ ਕਿਸੇ ਨਾਲ ਲੜਦਾ ਹੋਵੇ, ਇਮਾਨਦਾਰੀ ਨਾਲ ਦੱਸਿਓ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਬੱਚਾ ਕਿਸੇ ਨਾਲ ਬਾਹਰ ਸੱਥ 'ਚ ਗਲੀ 'ਚ ਲੜ ਪਏ, ਬੱਚੇ ਦੇ ਸੱਟ ਲੱਗ ਜੇ, ਬੱਚਾ ਥੱਲੇ ਡਿੱਗ ਪਏ, ਉੱਪਰਲਾ ਜਿਹੜਾ ਬੰਦਾ ਜਿਹਨੇ ਸੱਟ ਮਾਰੀ ਆ ਉਹ ਫੇਰ ਹਥਿਆਰ ਚੱਕੀ ਖੜਾ ਹੋਵੇ, ਕੋਲੇ ਦਾਦਾ ਖੜਾ ਹੋਵੇ, ਇਮਾਨਦਾਰੀ ਨਾਲ ਦੱਸੋ ਵੀ ਬੱਚੇ ਦੇ ਉੱਪਰ ਦਾਦਾ ਡਿੱਗੇਗਾ ਕਿ ਨਹੀਂ ਡਿੱਗੇਗਾ? ਕਿਉਂ ਵੀ ਦੋਸਤੋ, ਡਿੱਗੇਗਾ ਨਾ? ਪਤਾ ਵੀ ਉਤਲੇ ਨੇ ਮਾਰ ਦੇਣਾ ਹੈ, ਲੇਕਿਨ ਬੱਚੇ ਨੂੰ ਜਿਉਂਦਿਆਂ ਰੱਖਣ ਵਾਸਤੇ ਆ ਨਾ। ਸੋ ਇਸ ਕਰਕੇ ਇਹ ਸਾਡੇ ਬੱਚੇ ਨੇ, ਸਾਡੇ ਪੋਤੇ ਨੇ, ਇਹਨਾਂ ਨੂੰ ਜਿਉਂਦਿਆਂ ਰੱਖਣ ਲਈ ਜੇ ਦਾਦਾ ਆਪਦੇ ਪੋਤੇ ਦੀ ਖਾਤਰ ਉੱਪਰਲੇ ਦਾ ਵਾਰ ਝੱਲਣ ਲਈ ਤਿਆਰ ਹੈ, ਤਾਂ ਉਹ ਦਾਦੇ ਨੂੰ ਜੇਲ੍ਹ ਜਾਣ ਲਈ ਤਿਆਰੀ ਕਰਨੀ ਪੈਣੀ ਹੈ ਕਿ ਸਰਕਾਰ ਸਾਨੂੰ ਰੱਖ ਲੇ ਜੇਲ੍ਹ ਦੇ ਵਿੱਚ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਸਾਲ, ਦੋ ਸਾਲ ਰੱਖ ਲੇ। ਤੁਸੀਂ ਵੀਹ ਸਾਲ ਕੰਮ ਕੀਤਾ ਹੈ, ਵੀਹ ਸਾਲ ਦੇ ਕੰਮ ਨਾਲ ਤੁਹਾਡੇ ਸਿਰ ਕਰਜ਼ਾ ਚੜ੍ਹਿਆ, ਪੰਜ ਸਾਲ ਜੇਲ੍ਹ ਲਾ ਦਿਓ ਤੇ ਸਰਕਾਰ ਤੋਂ ਕਰਜ਼ੇ ਤੇ ਲਕੀਰ ਫਿਰਾ ਦਿਓ। ਮੈਨੂੰ ਐਂ ਦੱਸੋ ਕਿ ਵੀਹ ਸਾਲ ਕੰਮ ਕੀਤਾ ਤੁਹਾਡਾ ਸਫਲ ਹੈ ਕਿ ਪੰਜ ਸਾਲ ਜੇਲ੍ਹ 'ਚ ਗਏ ਸਫਲ ਹੈ? ਸੋ ਇਸ ਕਰਕੇ ਆਪਾਂ ਤਕੜੇ ਹੋ ਕੇ ਇਸ ਲੜਾਈ ਨੂੰ ਜਿੱਤਣਾ ਹੈ। ਉਮੀਦ ਕਰਦਾ ਕਿ ਵੱਡੀ ਗਿਣਤੀ ਆ ਜਿਹੜਾ ਪੱਚੀ ਅਗਸਤ ਦਾ ਆਪਾਂ ਪ੍ਰੋਗਰਾਮ ਦਿੱਲੀ ਦੇ ਅੰਦਰ ਦਿੱਤਾ ਹੈ, ਇਹਦੀ ਸਫਲਤਾ ਤੁਹਾਡੇ ਹੱਥ 'ਚ ਹੈ ਭਰਾਵੋ, ਕਿਉਂਕਿ ਦਿੱਲੀ ਇਹ ਭੁਲੇਖਾ ਪਾ ਕੇ ਬੈਠ ਗਈ ਕਿ ਅਸੀਂ ਧੋਖੇ ਨਾਲ ਕਿਸਾਨ ਕੁੱਟ ਕੇ ਠਾ ਤੇ ਸ਼ਾਇਦ ਕਿਸਾਨਾਂ ਦੀ ਅਸੀਂ ਅਣਖ ਮਾਰਤੀ ਹੈ, ਕਿਸਾਨਾਂ ਦੀ ਸ਼ਾਇਦ ਅਸੀਂ ਅਣਖ ਲਗਾਤੀ ਹੈ।
ਰੈਲੀ ਕੀਤੀ ਗਈ, ਕੀ ਕਹਿਣਾ?
ਕਿਹੜੇ ਪਿੰਡ 'ਚ ਹੋਈ ਹੈ?
ਦੇਖੋ, ਸਵਾਲ ਇਹ ਹੈ ਕਿ ਅੱਜ ਦੀ ਜਿਹੜੀ ਇੱਥੇ ਕਿਸਾਨ ਮਹਾਪੰਚਾਇਤ ਹੋਈ ਹੈ, ਆਪ ਸਭ ਨੇ ਦੇਖਿਆ ਕਿ ਹਜ਼ਾਰਾਂ ਕਿਸਾਨਾਂ ਨੇ ਅੱਜ ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਹਿੱਸਾ ਲਿਆ।
ਜੀ।
ਕੇਵਲ ਅੰਮ੍ਰਿਤਸਰ ਡਿਸਟ੍ਰਿਕਟ ਵੱਲੋਂ ਇਸ ਦਾਣਾ ਮੰਡੀ ਦੇ ਵਿੱਚ ਇੱਕ ਕਿਸਾਨ ਮਹਾਪੰਚਾਇਤ ਰੱਖੀ ਗਈ ਹੈ, ਜਿਹੜੀ ਇੱਕ ਮੈਨੂੰ ਇਹ ਲੱਗਦਾ ਸਫਲ ਕਿਸਾਨ ਮਹਾਪੰਚਾਇਤ ਹੈ। ਇਹ ਕਿਸਾਨ ਮਹਾਪੰਚਾਇਤ ਕੇਵਲ ਅਸੀਂ ਇੱਥੇ ਨਹੀਂ ਕਰ ਰਹੇ, ਸਾਡੀ ਕੋਸ਼ਿਸ਼ ਹੈ ਕਿ ਪੂਰੇ ਦੇਸ਼ ਦੇ ਅੰਦਰ ਕਿਸਾਨ ਮਹਾਪੰਚਾਇਤਾਂ ਕਰਦੇ ਹੋਏ ਅਸੀਂ ਇੱਕ ਵੱਡਾ ਅੰਦੋਲਨ ਕਿਸ ਤਰੀਕੇ ਨਾਲ ਖੜਾ ਕਰਨਾ, ਕਿਉਂਕਿ ਅੱਜ ਸਾਡੇ ਦੇਸ਼ ਦੇ ਕਿਸਾਨ ਨੂੰ ਐਮਐਸਪੀ ਨਾ ਮਿਲਣ ਕਰਕੇ, ਉਸਕੇ ਉਹਦੇ ਉੱਪਰ ਪੂਰਾ ਰੇਟ ਨਾ ਮਿਲਣ ਕਰਕੇ ਦੇਸ਼ ਦਾ ਕਿਸਾਨ ਲੁੱਟਿਆ ਜਾ ਰਿਹਾ ਹੈ। ਓ ਈ ਸੀ ਡੀ ਦੀ ਇੱਕ ਰਿਪੋਰਟ ਆ ਚੁੱਕੀ ਹੈ, ਜਿਹਦੇ 'ਚ ਬੜਾ ਸਪਸ਼ਟ ਹੈ ਕਿ ਦੇਸ਼ ਦੇ ਕਿਸਾਨਾਂ ਨੂੰ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਐਮਐਸਪੀ ਦਾ ਪੂਰਾ ਰੇਟ ਨਾ ਮਿਲਣ ਕਰਕੇ ਲਗਭਗ ਪੰਤਾਲੀ ਲੱਖ ਕਰੋੜ ਰੁਪਈਆ ਦੇਸ਼ ਦੇ ਕਿਸਾਨਾਂ ਦਾ ਲੁੱਟਿਆ ਗਿਆ। ਔਰ ਦੂਸਰੇ ਪਾਸੇ ਜਦੋਂ ਅਸੀਂ ਝਾਤੀ ਮਾਰਦੇ ਹਾਂ, ਕੇਵਲ ਦੇਸ਼ ਦੇ ਕਿਸਾਨਾਂ ਸਿਰ ਸੋਲਾਂ ਲੱਖ ਕਰੋੜ ਦਾ ਕਰਜ਼ਾ ਹੈ। ਜਦੋਂ ਸਾਡੇ ਸਿਰ ਕਰਜ਼ਾ ਸੋਲਾਂ ਲੱਖ ਕਰੋੜ ਦਾ ਹੈ, ਤਾਂ ਦੂਸਰੇ ਪਾਸੇ ਸਾਡੀ ਲੁੱਟ ਪੰਤਾਲੀ ਲੱਖ ਕਰੋੜ ਦੀ ਐਮਐਸਪੀ ਦਾ ਰੇਟ ਨਾ ਦੇ ਕੇ ਐਮਐਸਪੀ ਮੁਤਾਬਕ, ਤਾਂ ਇਹਦਾ ਮਤਲਬ ਸਾਡੇ ਕਰਜ਼ੇ ਦਾ ਕਾਰਨ ਐਮਐਸਪੀ ਪੂਰੀ ਨਾ ਮਿਲਣ ਕਰਕੇ ਹੈ। ਸੋ ਇਹਦੇ ਲਈ ਦੂਸਰਾ ਜਿਹੜੀ ਇਹਦੇ ਨਾਲ ਰਿਜ਼ਲਟ ਕੀ ਆ ਰਿਹਾ ਹੈ ਕਿ ਸਾਡਾ ਵੱਡੀ ਪੱਧਰ ਦੇ ਉੱਤੇ ਕਿਸਾਨ ਸਾਡੇ ਸੁਸਾਈਡ ਕਰ ਰਹੇ ਨੇ। ਸਾਡੀ ਵੱਡੀ ਗਿਣਤੀ 'ਚ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ, ਤੁਹਾਡੇ ਸਾਹਮਣੇ ਸੱਤ ਸੱਤ ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਗਿਆ। ਉਹਦਾ ਜ਼ਿੰਮੇਵਾਰ, ਇਹਦਾ ਮਤਲਬ ਸਿੱਧਾ ਸਿੱਧਾ ਕਿ ਸਰਕਾਰ ਦੀ ਇਹ ਪਾਲਿਸੀ ਹੈ ਕਿ ਸਰਕਾਰਾਂ ਨੂੰ ਜਿਵੇਂ ਉਹਨਾਂ ਦੀ ਫਸਲ ਦਾ ਰੇਟ ਪੂਰਾ ਨਾ ਮਿਲੇ, ਉਹਨਾਂ ਦੀ ਜ਼ਮੀਨ ਲਈ ਜਾਏ, ਔਰ ਉਹਦੇ ਤੇ ਜਿਹੜਾ ਵਰਕ ਹੋ ਰਿਹਾ ਲਗਾਤਾਰ, ਔਰ ਉਹਦੇ ਤੋਂ ਬਚਾਉਣ ਲਈ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਅਤੀ ਜ਼ਰੂਰੀ ਹੈ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮਿਲਣੀ, ਔਰ ਜਦੋਂ ਸਾਡੇ ਸਿਰ ਕਰਜ਼ਾ ਜਿਹੜਾ ਉਹ ਸਾਡੇ ਸਾਡੀ ਲੁੱਟ ਨਾਲੋਂ ਘੱਟ ਹੈ, ਤਾਂ ਇਹਦਾ ਮਤਲਬ ਕਰਜ਼ਾ ਤਾਂ ਸਾਡੇ ਸਿਰ ਬਣਦਾ ਹੀ ਨਹੀਂ। ਫਿਰ ਉਹ ਕਰਜ਼ਾ ਵਾਪਸ ਲੈ ਕਰਨਾ ਚਾਹੀਦਾ, ਸਰਕਾਰ ਉਹ ਕਰਜ਼ੇ ਨੂੰ ਰਾਈਟ ਆਫ ਕਰੇ ਸਮੁੱਚਾ ਕਿਸਾਨਾਂ ਦਾ ਕਰਜ਼ਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਲੈ ਕੇ ਆ ਰਹੀ ਸੀ, ਉਹਨੂੰ ਵਾਪਸ ਮੋੜਨ ਦੇ ਲਈ ਅਸੀਂ ਪੱਚੀ ਅਗਸਤ ਨੂੰ ਦਿੱਲੀ ਦੇ ਅੰਦਰ ਇੱਕ ਵੱਡੀ ਕਿਸਾਨ ਮਹਾਂ ਰੈਲੀ ਕਰਨ ਦਾ ਪ੍ਰੋਗਰਾਮ ਹੈ, ਜਿਹਦੇ ਵਿੱਚ ਪੂਰਾ ਭਾਰਤ ਦੀ ਕਿਸਾਨ ਜਮਾਤ ਨਜ਼ਰ ਆਏਗੀ, ਔਰ ਸਾਡੀ ਕੋਸ਼ਿਸ਼ ਹੈ ਕਿ ਉਹਦੇ 'ਚ ਇੱਥੋਂ ਵੀ ਸਾਡੀ ਵੱਡਾ ਯੋਗਦਾਨ ਪਵੇ। ਸੋ ਇੱਕ ਸਾਰੀਆਂ ਪੰਚਾਇਤਾਂ ਦੀ ਲੜੀ ਦੇ ਵਿੱਚੋਂ ਇਹ ਸਾਡੀ ਪੰਚਾਇਤ ਸੀ, ਔਰ ਮੈਂ ਧੰਨਵਾਦੀ ਹਾਂ ਸਾਡੀ ਇਸ ਜ਼ਿਲ੍ਹੇ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਬੜੀ ਹਿੰਮਤ ਨਾਲ, ਬੜੀ ਤਾਕਤ ਨਾਲ, ਬੜੀ ਸ਼ਿੱਦਤ ਨਾਲ ਕੰਮ ਕੀਤਾ ਹੈ, ਔਰ ਬਹੁਤ ਵਧੀਆ, ਮਤਲਬ ਬੜੀ ਸਫਲ ਇਹ ਰੈਲੀ ਹੋਈ ਹੈ।
ਸੈਂਟਰ ਵੱਲੋਂ ਅੱਜ ਪੰਜ ਸੌ ਤੀਹ ਕਰੋੜ ਦਾ ਪੰਜਾਬ ਨੂੰ ਇੱਕ ਡਿਵੈਲਪਮੈਂਟ ਵਾਸਤੇ ਤੋਹਫਾ ਦਿੱਤਾ ਹੈ।
ਮੈਂ ਬੇਨਤੀ ਮੈਂ ਬੇਨਤੀ ਇਹ ਕਰਦਾ ਕਿ ਇਸ ਵੇਲੇ ਡਿਵੈਲਪਮੈਂਟ ਵਾਲੀਆਂ ਗੱਲਾਂ ਨਾਲੋਂ ਵੱਡੀ ਅਹਿਮੀਅਤ ਇਸ ਗੱਲ ਦੀ ਹੈ ਕਿ ਸਰਹੱਦ ਦੇ ਲੋਕ ਨੇ ਜਿਹੜੇ ਸਰਹੱਦਾਂ ਤੇ ਬੈਠੇ ਨੇ, ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ।
ਉਹ ਲੋਕ ਮਾਰੇ ਜਾ ਰਹੇ ਨੇ, ਉਹਨਾਂ ਦੀਆਂ ਜ਼ਮੀਨਾਂ ਰੁੜ ਗਈਆਂ, ਉਹਨਾਂ ਦੀਆਂ ਫਸਲਾਂ ਡੁੱਬ ਗਈਆਂ, ਉਹਨਾਂ ਦੇ ਘਰ ਰੁੜ ਗਏ, ਉਹਨਾਂ ਦੇ ਮਾਲ ਡੰਗਰ ਰੁੜ ਗਿਆ, ਉਹਨਾਂ ਦੇ ਪੱਲੇ ਹੀ ਕੱਖ ਨਹੀਂ ਰਿਹਾ, ਕਈਆਂ ਦੇ ਤਾਂ ਪਰਿਵਾਰਾਂ ਦੇ ਜੀਅ ਚਲੇ ਗਏ। ਸੋ ਉਹਨਾਂ ਦੀ ਇਸ ਪੱਖ ਤੋਂ ਪਹਿਲਾਂ ਤਾਂ ਬਾਂਹ ਫੜਨੀ ਚਾਹੀਦੀ ਹੈ ਸਰਕਾਰ ਨੂੰ। ਜਿਹੜਾ ਰਾਹਤ ਫੰਡ ਜਿਹੜਾ ਸਰਕਾਰ ਕੋਲੇ ਰਾਖਵਾਂ ਹੈ, ਪੰਜਾਬ ਸਰਕਾਰ ਕੋਲੇ ਵੀ ਔਰ ਕੇਂਦਰ ਸਰਕਾਰ ਕੋਲੇ ਵੀ, ਉਹਦੇ ਚੋਂ ਸਪੈਸ਼ਲ ਪੈਕੇਜ ਪੰਜਾਬ ਨੇ ਇਹਨਾਂ ਲੋਕਾਂ ਨੂੰ ਦੇ ਕੇ ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਜਿਹੜਾ ਡਿਵੈਲਪਮੈਂਟ ਦੀਆਂ ਗੱਲਾਂ ਕਰਨੀਆਂ, ਇਹ ਬੇਮਾਇਨਾ ਗੱਲਾਂ ਨੇ। ਹੁਣ ਇਹ ਤਾਂ ਜਦੋਂ ਜਿਵੇਂ ਜਿਵੇਂ ਚੋਣਾਂ ਨੇੜੇ ਆਉਣਗੀਆਂ, ਦੋ ਹਜ਼ਾਰ ਸਤਾਈ ਆਏਗਾ, ਤੁਸੀਂ ਦੇਖੋਗੇ ਉਦੋਂ ਤੱਕ ਜਾਂਦੇ ਜਾਂਦੇ ਬਹੁਤ ਸਾਰਾ ਕੁਝ ਹਰੀਆਂ ਐਨਕਾਂ ਲਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਵੱਲੋਂ ਹੁੰਦਾ ਹੁੰਦਾ ਹੈ, ਲੇਕਿਨ ਆਪਾਂ ਜਿਹੜਾ ਇਹਨਾਂ ਦਾ ਚਿਹਰਾ ਉਹ ਦੇਖ ਰਹੇ ਹਾਂ। ਜੇਕਰ ਇਹ ਲੋਕ ਲੋਕ ਪੱਖੀ ਹੋਣ ਤਾਂ ਲੋਕ ਪੱਖੀ ਆਵਾਜ਼ ਚੱਕਣ ਵਾਲਾ ਇੱਕ ਵਿਅਕਤੀ ਆਪਾਂ ਦੇਖਿਆ ਮਲਕ ਸਾਹਿਬ ਹੋਏ ਨੇ, ਜਿਨ੍ਹਾਂ ਨੇ ਗਵਰਨਰ ਰਹੇ ਨੇ ਆਪਣਾ ਕਸ਼ਮੀਰ ਦੇ, ਉਹਨਾਂ ਨੇ ਸੱਚ ਕਿਹਾ, ਥੋੜ੍ਹੀ ਜਿਹੀ ਕਿਸਾਨਾਂ ਦੀ ਗੱਲ ਕਹਿ ਬੈਠੇ, ਉਹਦਾ ਕਿੱਡਾ ਵੱਡਾ ਖਮਿਆਜਾ ਭੁਗਤਣਾ ਪਿਆ ਉਹਨੂੰ ਕਿ ਉਹਨੂੰ ਸਰਕਾਰੀ ਸਨਮਾਨ ਨਾਲ ਜਾਂਦੇ ਨੂੰ ਸਨਮਾਨ ਤੱਕ ਨਹੀਂ ਮਿਲਿਆ।
ਜੀ।
ਸੋ ਸੱਤਿਆਪਾਲ ਮਲਕ ਵਰਗੇ ਬੰਦਿਆਂ ਨੂੰ ਇਸ ਤਰ੍ਹਾਂ ਜਿਵੇਂ ਮੱਖਣੀ ਚੋਂ ਵਾਲ ਕੱਢ ਕੇ ਰੱਖ ਦੇਈਦਾ, ਐਂ ਰੱਖ ਦੇਣਾ, ਇਹ ਸਿੱਧ ਕਰਦਾ ਕਿ ਸੱਚ ਬੋਲਣ ਵਾਲੇ ਲੋਕ, ਲੋਕਾਂ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਜੇ ਇਹ ਕੀਤਾ ਜਾ ਰਿਹਾ ਹੈ ਤਾਂ ਸਰਕਾਰ ਕਿਵੇਂ ਕਹਿ ਸਕਦੀ ਹੈ ਕਿ ਅਸੀਂ ਲੋਕਾਂ ਦੀ ਡਿਵੈਲਪਮੈਂਟ ਲਈ ਸੋਚ ਰਹੇ ਹਾਂ? ਕਿਵੇਂ ਕਹਿ ਸਕਦੀ ਹੈ ਕਿ ਲੋਕਾਂ ਦੇ ਭਲੇ ਲਈ ਅਸੀਂ ਕੋਈ ਕਦਮ ਚੱਕ ਰਹੇ ਹਾਂ? ਇਹ ਸਭ ਉਹਨਾਂ ਦੇ ਮਤਲਬ ਫੋਕੇ ਲਾਰ ਨਾਅਰੇ ਨੇ।
ਡੱਲੇਵਾਲ ਸਾਹਿਬ, ਪੱਚੀ ਅਗਸਤ ਨੂੰ ਸਿਰਫ ਸਿੱਧੂਪੁਰ ਵਾਲੇ ਜਾ ਰਹੇ ਨੇ ਜਾਂ ਦੂਜੀਆਂ ਜਥੇਬੰਦੀਆਂ ਵੀ?
ਨਹੀਂ ਨਹੀਂ, ਉਹਦੇ ਵਿੱਚ ਐਸਕੇਐਮ ਨਾਨ ਪੋਲੀਟੀਕਲ ਦਾ ਪ੍ਰੋਗਰਾਮ ਹੈ ਔਰ ਪੂਰੇ ਦੇਸ਼ ਦਾ ਐਸਕੇਐਮ ਨਾਨ ਪੋਲੀਟੀਕਲ ਦੀਆਂ ਜਥੇਬੰਦੀਆਂ ਉਹਦੇ ਸ਼ਮੂਲੀਅਤ ਕਰਨਗੀਆਂ। ਔਰ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਇਹ ਅਪੀਲ ਵੀ ਕਰਾਂਗੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਜਿਹੜੀਆਂ ਜਿਹੜੀਆਂ ਜਥੇਬੰਦੀਆਂ ਵੀ ਕਿਸਾਨਾਂ ਲਈ ਐਮਐਸਪੀ ਗਰੰਟੀ ਕਾਨੂੰਨ ਦੀਆਂ ਹਮਾਇਤੀ ਨੇ, ਕਿਸਾਨਾਂ ਦੀ ਸੰਪੂਰਨ ਕਰਜ਼ ਮੁਕਤੀ ਦੀਆਂ ਹਮਾਇਤੀ ਨੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀਆਂ ਹਮਾਇਤੀ ਨੇ, ਜਿਹੜਾ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਨੂੰ ਬਹਾਲ ਕਰਨ ਦੀਆਂ ਹਮਾਇਤੀ ਨੇ, ਉਹ ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ, ਆਓ ਦਿੱਲੀ ਦੇ ਅੰਦਰ ਇੱਕ ਵਾਰੀ ਭਰਮ ਤੋੜੀਏ ਦਿੱਲੀ ਸਰਕਾਰ ਦਾ ਕਿ ਕਿਸਾਨਾਂ ਨੂੰ ਲਤਾੜਿਆ ਨਹੀਂ ਜਾ ਸਕਦਾ। ਤੁਸੀਂ ਧੋਖੇ ਨਾਲ ਮੋਰਚੇ ਉਖੇੜ ਸਕਦੇ ਹੋ, ਲੇਕਿਨ ਕਿਸਾਨਾਂ ਦੇ ਜਿਹੜੇ ਹੌਸਲੇ ਆ ਉਹਨਾਂ ਨੂੰ ਨਹੀਂ ਤੋੜ ਸਕਦੇ।
ਆਪਣਾ ਨਾਮ ਦੱਸ ਕੇ
ਸੋਹੀਆਂ ਕਲਾਂ।
Amritsar ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜਿਹੜੀ ਰੈਲੀ ਹੈ, ਪਿੰਡ ਸੋਹੀਆਂ ਦੀ ਦਾਣਾ ਮੰਡੀ ਵਿਖੇ ਹੋਈ ਆ, ਜਿਸ ਵਿੱਚ ਜਿੰਨਾ ਵੀ ਸਾਡੇ ਜ਼ਿਲ੍ਹੇ ਦੀ ਇਕੱਠ ਵਾ, ਸਾਡਾ ਕੇਡਰ ਵਾ, ਉਹਨਾਂ ਦੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਚੇਚੇ ਤੌਰ ਤੇ ਮਿਲਣ ਆਏ ਆ, ਕਿਉਂਕਿ ਸਾਡਾ ਇੱਕ ਮੋਰਚਾ ਐਮਐਸਪੀ ਨੂੰ ਲੈ ਕੇ, ਸਵਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲੈ ਕੇ, ਕਿਸਾਨਾਂ ਦੀ ਕਰਜ਼ਾ ਮੁਕਤੀ ਨੂੰ ਲੈ ਕੇ ਸ਼ੰਭੂ ਦੇ ਖਨੌਰੀ ਮੋਰਚੇ ਤੇ ਚੱਲ ਰਿਹਾ ਸੀ, ਜਿਹੜਾ ਪੰਜਾਬ ਦੀ ਸਰਕਾਰ ਨੇ ਕਿਸਾਨਾਂ ਦੀਆਂ ਪਿੱਠਾਂ ਦੇ ਵਿੱਚ ਛੁਰਾ ਮਾਰ ਕੇ ਜਿਹੜਾ ਵਾ ਉਹ ਮੋਰਚਾ ਉਹ ਖੇਡ ਦਿੱਤਾ, ਜਿਹੜਾ ਹੁਣ ਸਾਡਾ ਇਸੇ ਮੋਰਚੇ ਨੂੰ ਲੈ ਕੇ ਲਾਮਬੰਦੀ ਪੂਰੇ ਭਾਰਤ 'ਚ ਚੱਲ ਰਹੀ ਹੈ ਤੇ ਪੰਜੀ ਤਰੀਕ ਨੂੰ ਦਿੱਲੀ ਵਿੱਚ ਜੰਤਰ ਮੰਤਰ ਵਿੱਚ ਵੱਡਾ ਇਕੱਠ ਕਰਨ ਜਾ ਰਹੇ ਆ। ਉਸ ਦੀ ਲਾਮਬੰਦੀ ਵਾਸਤੇ ਅੱਜ ਇੱਥੇ ਮੀਟਿੰਗ ਸੀਗੀ, ਸਰਦਾਰ ਡੱਲੇਵਾਲ ਸਾਹਿਬ ਪਹੁੰਚੇ ਆ ਤੇ ਪੂਰੇ ਜ਼ਿਲ੍ਹੇ ਦੀ ਮੀਟਿੰਗ ਇੱਥੇ ਅ, ਸੋਹੀਆਂ ਦੀ ਦਾਣਾ ਮੰਡੀ ਵਿਖੇ ਕੀਤੀ।
ਜਗਜੀਤ ਸਾਹਿਬ, ਕਿਸ ਤਰ੍ਹਾਂ ਵੇਖਦੇ ਕਿ ਇਹ ਜਿਹੜੀ ਦਿੱਲੀ ਇਹ ਰੈਲੀ ਦਿੱਲੀ ਕੀਤੀ ਜਾ ਰਹੀ, ਇਕੱਲੀ ਸਿੱਧਪੁਰ ਵੱਲੋਂ ਕੀਤੀ ਜਾ ਰਹੀ ਕਿ ਬਾਕੀ ਹੋਰ ਕਿਸਾਨ ਜਥੇਬੰਦੀਆਂ?
ਨਹੀਂ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਪੂਰੇ ਭਾਰਤ 'ਚ, ਅ, ਮੱਧ ਪ੍ਰਦੇਸ਼ ਤੋਂ ਕਿਸਾਨ ਆਉਣਗੇ, ਝਾਰਖੰਡ ਤੋਂ ਆਉਣਗੇ, ਹਰਿਆਣੇ ਤੋਂ ਆਉਣਗੇ, ਹਿਮਾਚਲ ਤੋਂ, ਜਿੱਥੇ ਜਿੱਥੇ ਵੀ ਕਿਸਾਨਾਂ ਦੀਆਂ ਜਥੇਬੰਦੀਆਂ, ਯੂਪੀ ਤੋਂ ਬਹੁਤ ਵੱਡੀ ਪੱਧਰ ਤੇ ਕਿਸਾਨ ਆਉਣਗੇ, ਪੰਜਾਬ ਦੇ ਕਿਸਾਨ ਆਉਣਗੇ, ਸਾਰੇ ਕਿਸਾਨ ਜਿਹੜੇ ਆ ਇਕੱਤਰ ਹੋ ਕੇ ਉੱਥੇ ਮਹਾਰੈਲੀ ਦੇ ਵਿੱਚ ਪਹੁੰਚਣਗੇ।
ਅੱਜ ਕਿੰਨਾ ਕੁ ਹੁਲਾਰਾ ਮਿਲਿਆ ਜੀ?
ਇਹ ਤਾਂ ਸਾਡਾ ਆਪਣਾ ਪਰਿਵਾਰ ਹੈ ਜੀ। ਵੱਡਾ ਹੁਲਾਰਾ ਲੋਕਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਸੋਚ ਤੇ ਦਿੱਤਾ, ਜਿਹੜਾ ਐਮਐਸਪੀ ਦੀ ਗਰੰਟੀ ਨੂੰ ਕਾਨੂੰਨ ਲੈ ਕੇ ਲੜ ਰਹੇ ਔਰ ਤੇ ਲੋਕਾਂ ਨੇ ਮੋਹਰ ਲਾਈ ਹੈ।
ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਨੇ, ਕੀ ਕਿਸ ਤਰ੍ਹਾਂ ਵੇਖਦੇ ਸਰਕਾਰਾਂ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਵੇਖਦੇ?
ਇਹ ਸਰਕਾਰ ਦੀ ਨਲਾਇਕੀ ਹੈ ਜੀ, ਜਿੱਥੇ ਕਿਸਾਨਾਂ ਦੇ ਉੱਤੇ ਆਏ ਦਿਨ ਕੋਈ ਟੈਕਸ ਤੇ ਨਵੀਂ ਲੈਂਡ ਪੂਲਰ ਦੀਆਂ ਨੀਤੀਆਂ ਕੱਢਦੇ, ਉੱਥੇ ਕਿਸਾਨਾਂ ਦੀਆਂ ਪੈਲੀਆਂ ਦੇ ਵਿੱਚ ਜਿਹੜੀ ਰੇਤਾ ਪਈ ਆ, ਉਹ ਰੇਤਾ ਕੱਢਣ ਦੀ ਇਜਾਜ਼ਤ ਨਹੀਂ ਦਿੰਦੇ। ਜੇ ਕਿਸਾਨਾਂ ਨੂੰ ਰੇਤਾ ਕੱਢਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਨਾਲ ਦੀ ਨਾਲ ਬੰਨ੍ਹ ਜਿਹੜੇ ਆ ਮਜ਼ਬੂਤ ਕੀਤੇ ਜਾਣ ਤੇ ਆਹ ਦਿਨ ਸਾਨੂੰ ਦੇਖਣੇ ਨਾ ਪੈਣ। ਸੋ ਇਹ ਕਿਸ- ਇਹ ਜਿਹੜੀ ਸਰਕਾਰਾਂ ਦੀ ਨਲਾਇਕੀ ਹੈ ਤੇ ਕਿਸਾਨ ਜਿਹੜੀ ਆ ਆਪਣੇ ਇੱਕ ਦੂਜੇ ਭਰਾਵਾਂ ਦੀ ਮਦਦ ਕਰ ਰਹੇ ਆ ਤੇ ਉੱਥੇ ਸਰਕਾਰ ਦਾ ਕੋਈ ਰੋਲ ਨਹੀਂ ਆ। ਇਹ ਬਹੁਤ ਨਮੋਸ਼ੀ ਵਾਲੀ ਗੱਲ ਹੈ।